ਭਈ ਵੇਖੋ ਸਾਡਾ ਆਪਣਾ ਆਪਣਾ ਸੁਭਾਅ ਹੈ ਇੱਕ ਹੁੰਦੇ ਨੇ ਰੋਂਦੜ ਦੁਖੀ ਦੁਖੀ ਇੱਕ ਹੁੰਦੇ ਨੇ ਖੁਸ਼ ਹਸਮੁਖ ਹਸਮੁਖ ਸ਼ਬਦ ਦਾ ਉਲਟ ਸ਼ਬਦ ਕੀ ਹੋਏਗਾ ਭਲਾ ਹਸ ਇੱਕ ਤਾਂ ਉਹਦਾ ਹਸਮੁਖ ਤੇ ਉਲਟ ਸ਼ਬਦ ਇਹਦਾ ਕੀ ਹੋਏਗਾ ਹੱਸ ਮੁਖ ਦਾ ਉਲਟ ਹੈ ਦੁਖੀ ਤੇ ਹੈ ਇਹ ਹੱਸ ਮੁਖ ਉਹ ਤੇ ਸੁਖੀ ਤੇ ਦੁਖੀ ਦੋ ਹੋ ਕੇ ਲੱਗਦਾ ਸੁਖੀ ਦੁਖੀ ਹੱਸਦਾ ਰੋਂਦਾ ਹੱਸ ਮੁਖ ਤੇ ਮਾਇੂਸ ਖਿਜਣ ਵਾਲਾ ਖਿਜੂ ਹਾਂ ਚਲੋ ਚਲੋ ਜੋ ਮਰਜ਼ੀ ਲਾ ਲਓ ਮੈਂ ਜਿਹੜੀ ਗੱਲ ਕਹਿਣੀ ਹੈ ਸੁਣਿਓ ਇੱਕ ਹੁੰਦੇ ਨੇ ਹਸਮੁਖ ਹਸੁੱਖ ਇੱਕ ਹੁੰਦੇ ਨੇ ਦੁਖੀ ਦੁਖੀ ਇੱਕ ਹੁੰਦੇ ਨੇ ਸੁਖੀ ਸੁਖੀ ਇਹ ਕਈ ਬੰਦੇ ਹੁਣ ਤੁਹਾਨੂੰ ਮੈਨੂੰ ਸਾਰੇ ਦੱਸੋ ਪੜਾ ਪਸੰਦ ਕੌਣ ਹੈ ਹਸਮੁਖ ਹਸੁੱਖ ਨੇ ਜਿਹੜੇ ਕਿਤੇ ਨੇ ਦੁਖੀ ਦੁਖੀ ਗੱਜ ਗੱਜ ਤੁਸੀਂ ਦੱਸੋ ਵੀ ਤੁਸੀਂ ਹਸਮੁਖ ਆਪੋ ਆਪਣੇ ਮਨਾਂ ਚ ਚੱਲਦੇ ਆ ਵੀ ਤੁਸੀਂ ਹਸ ਮੁਖ ਸੁਭਾਅ ਜੇ ਸਾਨੂੰ ਵੇਖਿਆ ਜਾਵੇ ਵੀ ਅਸੀਂ ਹਸ ਮੁਖ ਚਾਉਨੇ ਆ ਕਿ ਦੁਖੀ ਦੁਖੀ ਚਾਉਨੇ ਜਿਆਦਾਤਰ ਬੰਦੇ ਐ ਬੈਠੇ ਹੋਣਗੇ ਜੇ ਹੱਸਣਗੇ ਵੀ ਐ ਲੱਗਦਾ ਵੀ ਜੀਤੇ ਦਾ ਰੋਲ ਨੂੰ ਹੀ ਕਰਦਾ ਉੱਤੋਂ ਉੱਤੋਂ ਹੀ ਹੱਸਦਾ ਹੁੰਦੇ ਰੋਂਦੜੀ ਜਣੀ ਪਰ ਹੁਣ ਆਪਾਂ ਕਹਿੰਦੇ ਆ ਵੀ ਇਹ ਦੁਨੀਆ ਮੰਡੀ ਪੈਸੇ ਦੀ ਹਰ ਚੀਜ਼ ਵਕਿੰਦੀ ਏ ਭਾ ਸੱਜਣਾ ਇੱਥੇ ਰੋਂਦੇ ਚਿਹਰੇ ਨਹੀਂ ਵੇਖਦੇ ਹੱਸਣ ਦੀ ਹੁਣ ਸਮਾਈਲ ਰੱਖਣੀ ਹਸ ਮੁਖ ਸੁਭਾਅ ਤੇ ਦੁਖੀ ਦੁਖੀ ਰਹਿਣਾ ਇੱਕੇ ਸੁਭਾਅ ਇੱਕ ਮਾਇੂਸ ਜਿਹਾ ਰਹਿਣਾ ਖਿਜੇ ਖਿਜੇ ਰਹਿਣਾ ਈਰੀ ਟੇਟ ਰਹਿਣਾ ਇਹ ਦੋ ਤਰ੍ਹਾਂ ਦੇ ਸੁਭਾਅ ਹੁਣ ਜਿੰਨੇ ਤੁਸੀਂ ਬੈਠਿਆ ਤੁਸੀਂ ਸਾਰਿਆਂ ਨੇ ਪਤਾ ਕਿਉਂ ਗਿਆਣਾ ਨਹੀਂ ਮੈਂ ਤੇ ਹਸਮੁਖੀ ਆ ਆਪਣੇ ਆਪ ਨੂੰ ਤੁਸੀਂ ਹਸਮੁਖਾ ਵਾਲੀ ਲਿਸਟ 'ਚ ਸ਼ਾਮਲ ਕਰ ਲੈਣਾ ਹੈ ਤੇ ਦੂਜਿਆਂ ਨੂੰ ਕੁਝ ਹੋ ਜਾ ਆਲੇ ਦੁਆਲੇ ਵਾਲਿਆਂ ਨੂੰ ਪੁੱਛੋ ਵੀ ਸੇਕ ਕਿੰਨਾ ਕੁ ਮਾਰਨਾ ਹੈ ਉਹਦੇ ਪਤਾ ਦੂਜਿਆਂ ਨੂੰ ਲੱਗਦਾ ਆਪਣੇ ਆਪ ਨੂੰ ਤੇ ਬੰਦਾ ਹਸਮੁਖੀ ਸਮਝਦਾ ਕਿ ਨਹੀਂ ਕਿ ਨਹੀਂ ਵੀ ਮੈਂ ਤੇ ਠੀਕ ਹੀ ਆ ਮੈਂ ਤੇ ਹਸਮੁਖੀ ਆ ਤੇ ਬੀਬੀ ਨੂੰ ਪੁੱਛੀਏ ਤੇਰੀ ਨੂੰ ਵੀ ਉਹਨੂੰ ਖਿੱਚ-ਖਿੱਚ ਪੈਂਦਾ ਵੇਖੀਦੇ ਨੇ ਮੁੰਡੇ ਨੌਜਵਾਨ ਨੇ ਜਦੋਂ 18 ਤੋਂ ਟੱਪਦਾ ਮਾਂ ਨੂੰ ਗਾਲੀ ਪਈ ਜਾਂਦਾ ਬਸ ਖਿਜੀ ਜਾਂਦਾ ਹੱਸਦਾ ਦੋਸਤਾਂ ਨਾਲ ਪਤਾ ਨਹੀਂ ਕਿੰਨਾ ਮਾਰ ਹੱਸਦਾ ਪਰ ਮਾਂ ਦੇ ਤੇ ਖਿਜ-ਖਿਜ ਪੈਂਦਾ ਘਰ ਵਾਲੀ ਦੇ ਨੂੰ ਖਿਜ-ਖਿਜ ਪੈਂਦਾ ਵਿਆਹਿਆ ਵਰਿਆ ਨਿਆਣਿਆਂ ਨੂੰ ਤੇ ਖਿਜ-ਖਿਜ ਪੈਂਦਾ ਹਾਸ ਮੁਖ ਕਿੱਥੇ ਉਹ ਤੇ ਕੋਈ ਕੋਈ ਹੁੰਦਾ ਜਿਹੜਾ ਸੱਚੀ ਹਾਸ ਹਾਸ ਹੁੰਦਾ ਵਟੀਆਂ ਵਟੀਆਂ ਪ੍ਰੋਬਲਮਾਂ ਆਉਂਦੀਆਂ ਹੱਸ ਕੇ ਜਈ ਬਸ ਠੀਕ ਹੈ ਕੋਈ ਕੋਈ ਹੁੰਦਾ ਹੈ ਅੰਦਰੋਂ ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਹੱਸ ਮੁਖ ਸਭਾ ਹੈ ਇਹ ਜਮੰਦਰੂ ਹੁੰਦਾ ਹੈ ਕਿ ਅਸੀਂ ਬਣਾਇਆ ਹੁੰਦਾ ਇੱਕ ਕੁਦਰਤੀ ਮਿਲਿਆ ਜਿਵੇਂ ਮੈਨੂੰ ਅੱਖਾਂ ਮਿਲੀਆਂ ਨੱਕ ਮਿਲਿਆ ਇਹ ਕੁਦਰਤੀ ਕੰਨ ਮਿਲਿਆ ਇਹ ਕੁਦਰਤੀ ਹੈ ਦੰਦ ਅਏ ਇਹ ਕੁਦਰਤੀ ਹੈ ਨਾ ਹੱਥ ਪੈਰ ਇਹ ਕੁਦਰਤੀ ਹੈ ਪਰ ਜਿਹੜਾ ਮੇਰਾ ਸੁਭਾਅ ਹੈ ਇਹ ਆਇਆ ਹੈ ਕਿ ਮੈਂ ਬਣਾਇਆ ਬੋਲ ਆਪਾਂ ਆਪ ਬਣਾਇਆ ਇਹ ਅਸੀਂ ਬਣਾਇਆ ਅਸੀਂ ਚੁਣਿਆ ਮੈਂ ਕਿਸ ਤਰ੍ਹਾਂ ਰਹਿਣਾ ਹੈ ਮੈਂ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣੀ ਹੈ ਇਹ ਸਾਡੀ ਚੁਆਇਸ ਹੈ ਅਸੀਂ ਚੂਜ਼ ਕੀਤਾ ਹੈ ਖਿੜੇ ਖਿੜੇ ਰਹਿਣਾ ਹੱਸਦੇ ਹੱਸਦੇ ਖਿੜੇ ਖਿੜੇ ਰਹਿਣਾ ਰੋਂਦੇ ਰੋਂਦੇ ਰਹਿਣਾ ਇਹ ਸਾਡੀ ਚੁਆਇਸ ਹੈ ਲੋ ਹੁਣ ਘਰਾਂ ਚ ਬੈਠੇ ਹੋ ਤੁਸੀਂ ਵੀ ਸੁਣ ਲਓ ਇੱਥੇ ਬੈਠੇ ਹੋ ਤੁਸੀਂ ਵੀ ਸੁਣੋ ਇਹ ਸਾਡੀ ਚੁਆਇਸ ਹੈ ਸਾਡਾ ਸੁਭਾਅ ਅੱਜ ਜਿਹੜਾ ਹੈ ਤੇ ਜੇ ਇਹਨੂੰ ਚਾਹੀਏ ਅਸੀਂ ਇਹਨੂੰ ਬਦਲ ਸਕਦੇ ਹਾਂ ਮੇਰੀ ਬਾਹ ਟੁੱਟ ਜਾਏ ਇਹਦੇ ਥਾਂ ਤੇ ਉੱਤੇ ਨਕਲੀ ਬਾਹ ਕੋਈ ਡਾਕਟਰ ਲਾਏਗਾ ਮੇਰੀ ਕਿਡਨੀ ਕੋਈ ਨਵੀਂ ਡਾਕਟਰ ਬਦਲੇਗਾ ਅੱਖ ਮੇਰੀ ਕੋਈ ਡਾਕਟਰ ਬਦਲੇਗਾ ਦੰਦ ਨਕਲੀ ਕੋਈ ਡਾਕਟਰ ਲਾਏਗਾ ਪਰ ਜਿਹੜਾ ਸੁਭਾਅ ਆ ਇਹ ਮੈਨੂੰ ਖੁਦ ਬਦਲ ਨਾ ਪਵੇਗਾ ਤੇ ਜੇ ਇਹ ਸੁਭਾਅ ਹੈ ਕਿਸੇ ਦਾ ਤੇ ਬਦਲੋ ਲਾਓ ਜੋ ਆਪਣੇ ਸੁਭਾਅ ਨੂੰ ਚੇਂਜ ਕਰੋ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਹੁਣ ਸੁਭਾਅ ਦਾ ਮਤਲਬ ਹੁਣ ਕੀ ਕਰੀਏ ਮਤਲਬ ਵੀ ਹੁਣ ਹੱਥੀ ਜੋੜੀ ਜਾਈਏ ਜਦੋਂ ਵੀ ਕੋਈ ਆਵੇ ਇੱਦਾਂ ਹਾਂਜੀ ਅਸੀਂ ਬੜੇ ਚੰਗੇ ਆ ਤੁਸੀਂ ਇਤਾਂ ਕਰ ਇਹ ਵੀ ਨਹੀਂ ਇਹ ਨਹੀਂ ਮੈਂ ਕਹਿ ਰਿਹਾ ਇਹ ਤੇ ਮਤਲਬ ਹੈ ਜੀ ਮੈਂ ਕਹਿ ਰਿਹਾ ਮੈਂ ਕਹਿ ਰਿਹਾ ਇੱਕ ਇੱਕ ਸਾਡੀ ਪਰਸਨੈਲਿਟੀ ਸਾਡੀ ਸ਼ਖਸੀਅਤ ਸਾਡਾ ਜਿੱਥੇ ਸਾਨੂੰ ਕਹਿਣਾ ਪੈਣਾ ਉੱਥੇ ਕਹਿਣਾ ਹੀ ਪੈਣਾ ਹੈ ਹੁਣ ਮੰਨ ਲਓ ਮੈਂ ਸਾਰਾ ਦਿਨ 24 ਘੰਟੇ ਮੇਰੇ ਕਿੱਦਾਂ ਦੇ ਐ ਪਰ ਕਦੇ-ਕਦੇ ਮੈਨੂੰ ਆਪਣੀ ਟੋਨ ਮੇਰੀ ਟੋਨ 30 ਤੇ ਐ ਤੇ ਜਦੋਂ ਮੈਨੂੰ ਕੋਈ ਗੱਲ ਆਉਂਦੀ ਐ ਵੀ ਇਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਕਹਿੰਦੇ ਐ ਫਿਰ ਮੈਨੂੰ ਮੇਰੀ ਟੋਨ ਨੂੰ 90 ਤੇ ਕਰਨਾ ਪੈਂਦਾ ਪਰ ਕਿੰਨੇ ਟਾਈਮ ਲਈ ਕਰਦਾ ਮੈਂ 10 ਮਿੰਟ ਲਈ ਕਹੂੰ ਨਾ ਕਿ ਨਹੀਂ ਵੀ ਐਵੇਂ ਕਿਵੇਂ ਤੁਸੀਂ ਕਹਿੰਦੇ ਪਰ ਉਹ ਮੇਰਾ ਸੁਭਾ ਨਹੀਂ ਕਹਿਣਾ ਪੈਂਦਾ ਜਿੱਥੇ ਕਹਿਣਾ ਹੁੰਦਾ ਪਰ ਨੇਚਰਲ ਮੇਰਾ ਜਿਹੜਾ ਸੁਭਾ ਉਹ ਵੱਖਰਾ ਹਰ ਵੇਲੇ ਅਸੀਂ ਕਿਦਾਂ ਰਹਿੰਦੇ ਹ ਪਰ ਕਈ ਹਰ ਵੇਲੇ ਇਦਾਂ ਰਹਿੰਦੇ ਯਾਰ ਗਰਮੀ ਪੈਂਦੀ ਲਾਈਟ ਚਲੇ ਗਈ ਮੱਛਰ ਹੈ ਇਦਾਂ ਪਏ ਐ ਲੱਤਾਂ ਚੋੜੀਆਂ ਕੀਤੀਆਂ ਐ ਡਿਗੇ ਪਏ ਮੰਗਿਆ ਨਿਆਣਾ ਵੇ ਬੱਚੇ ਘਰ ਆ ਲਈ ਵੇ ਐਂ ਘਰੀ ਪਰੇ ਹਟ ਮੜਾ ਜਾਗਲਾ ਹੁੰਦਾ ਅੱਛਾ ਉਹ ਬੱਚਾ ਤਾਂ ਭੱਜ ਕੇ ਆਉਂਦਾ ਪਾਪਾ ਪਾਪਾ ਪਰੇ ਹਟ ਜਾਣਾ ਕੀ ਐ ਤੂੰ ਦੱਸ ਨਰੀ ਬਿਮਾਰੀ ਐ ਪਿਆ ਸੂਰ ਵਾਂਗੂ ਲਟਿਆ ਬੇੜੇ ਦੇ ਵਿੱਚ ਮੰਜੇ ਦੇ ਉੱਤੇ ਜਾਂ ਸਾਰਾ ਦਿਨ ਆ ਇਹਨੂੰ ਫੜ ਕੇ ਤਤ ਅੱਛਾ ਜਦੋਂ ਮਾੜੀ ਦੀ ਕਿਸੇ ਨੇ ਘਰਦਿਆਂ ਨੇ ਗੱਲ ਕਰਨੀ ਆ ਫਿਰ ਪੈਣਾ ਗੱਲ ਫਿਰ ਆ ਪੈਂਦਾ ਜਿਵੇਂ ਮਤਲਬ ਬਕਿਆੜ ਵਾਂਗੂ ਪੈਂਦਾ ਹਲਕੇ ਕੁੱਤੇ ਵਾਂਗੂ ਪੈ ਜਾਂਦਾ ਜਿਵੇਂ ਕਈ ਕੁੱਤੇ ਜਿ ਐ ਨਹੀਂ ਬੈਠੇ ਹੁੰਦੇ ਆਰਾਮ ਨਾਲ ਜਦੋਂ ਤੁਸੀਂ ਚੋ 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 ਕਰਕੇ ਐ ਲੱਗਦਾ ਕਿ ਆ ਕਿ ਐ ਪੈਂਦੇ ਸਭਾ ਆ ਬੰਦਿਆਂ ਦੇ ਨਹੀਂ ਬੀਬੀਆਂ ਦੇ ਵੀ ਹੋ ਸਕਦੇ ਬੀਬੀਆਂ ਦੇ ਵੀ ਹੁੰਦੇ ਸਭਾ ਇੱਥੇ ਖਿਜਾਉਂਦਾ ਸਭਾ ਆ ਤੇ ਇਹ ਮਤਲਬ ਇੱਕ ਕੁੱਤਾ ਮੈਂ ਭੜਕੀ ਜਾ ਤਾ ਵਾ ਮੈਂ ਕਹਿ ਰਿਹਾ ਵੀ ਆਪਣੇ ਸੁਭਾਅ ਦੇ ਕੰਮ ਕਰੀਏ ਤੇ ਜੇ ਅਸੀਂ ਆਪਣਾ ਸੁਭਾਅ ਬਦਲੀਏ ਹੱਸ ਮੁਖ ਸੁਭਾਅ ਰੱਖੋ ਆਪਣੇ ਆਪ ਨੂੰ ਖੁਸ਼ ਰੱਖੋ ਆਪਣੇ ਆਪ ਨੂੰ ਖਿੜੇ ਖਿੜੇ ਰੱਖ ਇਹ ਤੁਹਾਡੇ ਵਾਸਤੇ ਹੁਣ ਜਦੋਂ ਆ ਖੇਡਦਾ ਹੈ ਇੱਕ ਤੇ ਆ ਖਿੜਦਾ ਆ ਫੁੱਲ ਨੇ ਜਿਹੜੇ ਆਰਟੀਫੀਸ਼ੀਅਲ ਨੇ ਜਿਹੜੇ ਸਾਹਮਣੇ ਪਏ ਨੇ ਆਰਟੀਫੀਸ਼ੀਅਲ ਨਕਲੀ ਪਰ ਇਹ ਫੁੱਲ ਖਿੜਨ ਵਾਸਤੇ ਕਿਸੇ ਵੈਦਰ ਦੀ ਕਿਸੇ ਮੌਸਮ ਦੀ ਲੋੜ ਹੈ ਨਹੀਂ ਪਰ ਬਾਹਰ ਵਾਲੇ ਫੁੱਲਾਂ ਲਈ ਅਸਲੀ ਫੁੱਲਾਂ ਲਈ ਲੋੜ ਹੈ ਵੈਦਰ ਦੀ ਬਹਾਰ ਦੀ ਲੋੜ ਆ ਹੈ ਸਮਾਈਲ ਠੀਕ ਹੈ ਸਮਾਈਲ ਖਿੜੇ ਰਹਿਣਾ ਇੱਕ 에어 호ਸਟਸ ਦੀ ਵੀ ਹੁੰਦੀ ਹੈ ਆਰਟੀਫੀਸ਼ੀਅਲ ਸਿਖਾਇਆ ਉਹਨਾਂ ਨੂੰ ਇਹ ਜਾਂਦਾ ਵੀ ਹਰ ਇੱਕ ਗਾਹਕ ਨੂੰ ਕਸਟਮਰ ਨੂੰ ਤੁਸੀਂ ਹੱਸ ਕੇ ਅਟੈਂਡ ਕਰਨਾ ਹੈ ਗਾਹਕ ਹੈ ਨਾ ਅਗਲਾ ਹਰ ਵਾਰੀ ਜਦੋਂ ਵੀ ਤੁਸੀਂ ਹਾਂਜੀ ਇੰਦਾ ਹੱਸ ਕੇ ਜਿੱਡੀਆਂ ਮਹਿੰਗੀਆਂ ਫਲਾਈਟਾਂ ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਦੀ ਸਮਾਈਲ ਵੀ ਓਨੀ ਜ਼ਿਆਦਾ ਇਹ ਆਰਟੀਫੀਸ਼ੀਅਲ ਹਾਸਾ ਇਹ ਨਕਲੀ ਹਾਸਾ ਗਾਟ ਨੂੰ ਖੁਸ਼ ਕਰਨ ਲਈ ਹਾਸਾ ਇਹ ਸਦਾ ਹੀ ਹਾਸਾ ਜਦੋਂ ਵੀ ਵੇਖੋਗੇ ਉਹਨਾਂ ਨੇ ਹੱਸ ਗਈ ਆਰਟੀਫੀਸ਼ੀਅਲ ਨਕਲੀ ਇਹਦੇ ਲਈ ਬਹਾਰ ਦੀ ਲੋ ਆ ਜਿਵੇਂ ਨਕਲੀ ਫੁੱਲ ਹੈ ਅਸਲੀ ਫੁੱਲ ਬਹਾਰ ਨਾਲ ਖੇੜਦਾ ਹੈ ਠੀਕ ਉਹ ਬਹਾਰ ਵੀ ਕੋਈ 3 ਮਹੀਨੇ 6 ਮਹੀਨੇ ਆਉਂਦੀ ਹੈ ਸਦਾ ਨਹੀਂ ਰਹਿੰਦੀ ਪਰ ਜੇ ਤੁਸੀਂ ਇਹਨੂੰ ਸਦਾ ਖਿੜਿਆ ਰੱਖਣਾ ਹੈ ਤੇ ਅੰਦਰ ਬਹਾਰ ਅੰਦਰ ਵਾਲਾ ਬਾਗ ਹੈ ਜਿਹੜਾ ਉਹਦੇ 'ਚ ਬਹਾਰ ਆਉਂਦੀ ਉਹ ਸਦਾ ਬਹਾਰ ਰਹੇ ਤੇ ਫੁੱਲ ਵੀ ਸਦਾ ਖਿੜਿਆ ਰਹੇ ਚਿਹਰਾ ਵੀ ਸਦਾ ਖਿੜਿਆ ਰਹੇ ਇਹ ਤੇ ਥਰਮਾਮੀਟਰ ਹੈ ਇੱਕ ਗੱਲ ਹੋਰ ਵੀ ਹੈ ਆਰਟੀਫੀਸ਼ੀਅਲ ਅਸੀਂ ਲੋਕ ਜਿਆਦਾ ਕਰ ਵੀ ਨਹੀਂ ਸਕਾਂਦੇ ਮਾੜਾ ਜਿਹਾ ਕਰਾਂਗੇ ਪੰਜ ਚਾਰ ਮਿੰਟ ਫੇਰ ਫੇਰ ਉਵੇਂ ਅਸਲੀ ਤੇ ਆ ਹੀ ਜਾਵਾਂ ਤਾਂ ਕਰਕੇ ਜਿਹੜਾ ਨਾ ਅੰਦਰ ਅੰਦਰ ਖਿੜਿਆ ਖਿੜਿਆ ਰਵੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਆਪਣੇ ਅੰਦਰ ਤੇ ਕੰਮ ਕਰੀਏ ਅੰਦਰ ਦਾ ਜਿਹੜਾ ਸੋਕਾ ਲੱਗਿਆ ਉਹਦੇ ਤੇ ਕੰਮ ਕਰੀਏ ਅੰਦਰ ਖਿੜੇ ਰਹੇ ਉਹਦੇ ਤੇ ਵਰਕ ਕਰੀਏ ਆਪਣੇ ਆਪ ਨੂੰ ਅੰਦਰੋਂ ਜਿਦਾ ਕਹਿੰਦੇ ਆ ਨਾ ہماری ਪਿਆਰੀ ਅੰਮ੍ਰਿਤ ਧਾਰੀ ہماری ਪਿਆਰੀ ਅੰਮ੍ਰਿਤ ਧਾਰੀ ਗਿਆਨ ਗੁਰਬਾਣੀ ਗੁਰ ਨਿਮਖ ਨ ਮੰਨ ਤੇ ਟਾਰੀ ਰਹੇ ਇੱਕ ਮਿੰਟ ਵੀ ਇੱਕ ਨਿਮਖ ਵੀ ਗਿਆਨ ਤੋਂ ਪਰੇ ਨਾ ਜਾਓ ਗੁਰਬਾਣੀ ਤੋਂ ਪਰੇ ਨਾ ਜਾਓ ਇੱਕ ਮਿੰਟ ਵੀ ਚੰਗੇ ਵਿਚਾਰਾਂ ਤੋਂ ਪਰੇ ਨਾ ਜਾਓ ਚੰਗੇ ਵਿਚਾਰਾਂ ਨਾਲ ਆਪਣੇ ਆਪ ਨੂੰ ਜੋੜ ਕੇ ਰੱਖੋ ਫਿਰ ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾ ਦੀ ਦੇ ਫਿਰ ਹਰ ਵੇਲੇ ਬੰਦਾ ਖੜਾਉਂ ਚ ਰਹਿੰਦਾ ਹਰ ਵੇਲੇ ਬੰਦਾ ਚਾਉਂ ਚ ਰਹਿੰਦਾ ਮਸਤ ਰਹਿੰਦਾ